ਮੇਰੇ YouTube channel ਨਾਲ ਜੁੜੇ ਮੇਰੇ ਸਾਰੇ ਹੀ ਵੇਖਣ ਵਾਲੇ ਦੋਸਤਾਂ ਨੂੰ ਮੇਰੇ ਵੱਲੋਂ ਸਵੇਰ ਦੀ ਸਤਿ ਸ੍ਰੀ ਅਕਾਲ। ਔਰ ਅੱਜ ਆਪਦੇ ਖੇਤਾਂ 'ਚ ਆਇਆ ਸੀ ਮੈਂ। ਆਹ ਮੇਰੇ ਖੇਤ ਨੇ ਪਿੱਛੇ ਸਾਰੇ, ਤੇ ਆਹ ਪਿਆ ਬੰਬੀ, ਮੈਂ ਕਿਹਾ ਇੱਥੇ ਰੁੱਖ ਲਾ ਦਿਆਂ ਤੇ ਆਹ ਬੂਟੇ ਲਾ ਰਿਹਾ ਸੀ। ਇੱਕ ਤਾਂ ਸਮਿੱਟਰੀ ਬਣ ਜੂ, ਇੱਕ ਛਾਂ ਬਣ ਜੂ। ਤੇ ਆਹ ਕੁਝ ਨਿੰਮਾਂ ਦੇ ਬੂਟੇ ਲਾਏ ਤੇ ਕੁਝ ਸੁੱਕ ਸੱਕ ਗਏ, ਗਰਮੀ ਬੜੀ, ਹਾੜ ਦਾ ਮਹੀਨਾ ਹੁਣ ਸਾਉਣ ਦਾ। ਕੁਝ ਮੈਂ ਕਿਹਾ ਰਾਹਾਂ ਦੇ ਉੱਤੇ ਪਿੱਪਲ ਪੁੱਪਲ ਲਵਾਉਣਾ, ਕੁਝ ਆਹ ਪਾਪੂਲਰ ਦੇ ਬੂਟੇ ਸੀ, ਕੋਈ ਟਾਹਲੀਆਂ ਦੇ, ਜਿਹੜੇ ਮੈਂ ਲਾ ਰਿਹਾ। ਔਰ ਬਹੁਤ ਹੀ ਜ਼ਿਆਦਾ ਅੱਜ ਗਰਮੀ ਆ, ਸੇਕ ਬਹੁਤ ਜ਼ਿਆਦਾ। ਔਰ ਮੈਂ ਅਪੀਲ ਕਰਦਾ ਇਸ ਚੈਨਲ ਦੇ ਥਰੂ ਜਿੰਨੇ ਵੀ ਵੇਖਣ ਵਾਲੇ ਦੋਸਤ ਆ ਵੀ ਜਿੱਥੇ ਵੀ ਤੁਹਾਡੇ ਖੇਤਾਂ 'ਚ ਕੋਈ ਖਾਲੀ ਜਗ੍ਹਾ ਹੈਗੀ ਆ, ਚਾਹੇ ਉਹ ਟਿਊਬਵੈੱਲਾਂ ਤੇ ਆ, ਚਾਹੇ ਉਹ ਕਿਸੇ ਵੱਟਾਂ ਤੇ ਆ ਜਾਂ ਕਿਸੇ ਖੂੰਜੇ 'ਚ ਰਹਿੰਦੀ ਆ, ਤੇ ਉੱਥੇ ਦਰਖਤ ਜ਼ਰੂਰ ਲਵਾਓ। ਸਾਡੇ ਕੋਲ 10-20 ਦਰਖਤ ਲਾਏ ਜਿਹੜੇ ਆ, ਉਹ ਐਨਵਾਇਰਮੈਂਟ ਨੂੰ ਉਹਦਾ ਮੁਹਾਂਦਰਾ ਹੀ ਬਦਲ ਦੇਣਗੇ। ਔਰ ਸਾਡਾ ਜਿਹੜਾ ਵਾ ਬਾਰਿਸ਼ ਦਾ ਥੋੜ੍ਹਾ ਜਿਹਾ ਪੈਮਾਨਾ ਵੀ ਵੱਧ ਜਾਊਗਾ, ਥੋੜ੍ਹੀ ਜਿਹੀ ਗਰਮੀ ਵੀ ਘਟੂਗੀ। ਦਰਖਤ ਜਿਹੜੇ ਆ, ਇੱਕ ਰੁੱਖ 100 ਸੁੱਖ। ਔਰ ਮੇਰੇ ਵੱਲੋਂ, ਮੈਂ ਕੋਈ ਮਤਲਬ ਇਸ ਚੈਨਲ ਦੇ ਥਰੂ ਆਪਣੀ ਮਸ਼ਹੂਰੀ ਨਹੀਂ ਕਰਨੀ, ਕੋਈ ਐਡ ਨਹੀਂ ਕਰ ਰਿਹਾ, ਸਿਰਫ ਇੱਕ ਤੁਹਾਡੇ ਨਾਲ ਸਾਂਝ ਪਾ ਰਿਹਾ ਕਿ ਦਰਖਤਾਂ ਨੂੰ ਜ਼ਰੂਰ ਲਾਓ। ਦਰਖਤਾਂ ਨੂੰ ਜਿੱਥੇ ਨਹੀਂ ਸਰਦੀ ਉੱਥੇ ਕੱਟੋ। ਜੇ ਇੱਕ ਦਰਖਤ ਕੱਟਦੇ ਜੇ ਤੇ ਪੰਜ ਦਰਖਤ ਉਹਦੀ ਜਗ੍ਹਾ ਹੋਰ ਲਾ ਦਿਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ। ਜਿੰਦਾਬਾਦ ਰਹੋ, ਖੁਸ਼ ਰਹੋ, ਆਬਾਦ ਰਹੋ।